We cannot consider ourselves to be Muslims if we are oblivious to the suffering that a Muslim is enduring in Myanmar, Gaza, India, or any other place. External Affair Ministry ਆ, ਉਹਨਾਂ ਇਸ ਬਿਆਨ ਦੀ ਨਿੰਦਾ ਕੀਤੀ ਆ ਤੇ ਇਹਨੂੰ ਮਿਸ ਇਨਫੋਰਮਡ ਐਂਡ ਅਨਅਸੈਪਟੇਬਲ ਕਿਹਾ। Countries commenting on minorities are advised to look at their own record before making any observations about others. India ਦਾ ਕੁਝ ਸਮਾਂ ਪਹਿਲਾਂ ਜਿਹੜਾ ਸਾਰਾ ਡਿਫੈਂਸ ਐਕਸਪੋਰਟ ਸੀ ਇੰਡੀਆ ਨੂੰ ਤੁਰਕੀ ਨੇ, ਉਹ ਸਾਰੇ ਬੈਨ ਕਰਤੇ ਸੀ। ਇੰਡੀਆ ਦੇ ਵਿੱਚ ਜੋ ਮੁਸਲਮਾਨਾਂ ਤੇ ਅਤਿਆਚਾਰ ਹੋ ਰਹੇ ਆ, ਉਹਨੂੰ ਵੀ ਕਾਫੀ ਸਟਰੋਂਗਲੀ ਕ੍ਰਿਟੀਕ ਕੀਤਾ ਤੇ ਹੁਣ ਇਰਾਨ ਵੱਲੋਂ ਵੀ ਇਸ ਤਰੀਕੇ ਦੇ ਬਿਆਨ ਆਉਣੇ, ਉਧਰੋਂ ਇਰਾਨ ਵਾਲੇ ਪਾਸਿਓਂ ਤੇ ਇਧਰੋਂ ਅਮਰੀਕਾ ਵਾਲੇ ਪਾਸਿਓਂ, ਹਰੇਕ ਨਾਲ ਪੰਗਾ ਸਹੇੜ ਰਹੇ ਆ। ਇਹਨਾਂ ਦੀ ਜਿਹੜੀ ਫੋਰਨ ਪਾਲਿਸੀ ਆ ਵੀ ਉਹ ਇਸ ਵਾਰ ਇਸ ਤਰੀਕੇ ਨਾਲ ਲੱਗ ਰਹੀ ਆ ਵੀ ਇਹਨਾਂ ਨੂੰ ਬਚਾਉਣ ਲਈ ਕਿਸੇ ਨੇ ਨਹੀਂ ਆਉਣਾ। ਜਿਹੜੇ ਗੈਰ ਹਿੰਦੀ ਭਾਸ਼ਾਈ ਲੋਕ ਨੇ, ਜਿਹੜੀਆਂ ਬਾਕੀ ਸਾਰੀਆਂ ਕੌਮਾਂ ਨੇ, ਹਰੇਕ ਤੇ ਇਹਨਾਂ ਨੇ ਜ਼ੁਲਮ ਕੀਤਾ, ਹਰੇਕ ਦਾ ਸੱਭਿਆਚਾਰ ਕਲਚਰ ਇਹਨਾਂ ਨੇ ਖਾਧਾ ਆ ਤੇ ਉਹ ਲੋਕਾਂ ਦੇ ਅੰਦਰ ਜਿਹੜੀ ਇੱਕ ਐਸਪੀਰੇਸ਼ਨ ਆ ਵੀ ਸਾਨੂੰ ਕਿਤੇ ਮੌਕਾ ਮਿਲੇ ਤੇ ਫਿਰ ਅਸੀਂ ਇਹਨਾਂ ਨੂੰ ਵਾਹਣੇ ਪਾਈਏ।
ਵਿਊਅਰਸ, ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੱਲਬਾਤ ਨੂੰ ਅੱਗੇ ਤੋਰਦੇ ਹਾਂ। ਸੁਖਵਿੰਦਰ ਸਿੰਘ ਜੀ, ਹੁਣ ਅਸੀਂ ਗੱਲ ਕਰੀਏ ਥੋੜ੍ਹਾ ਜਿਹਾ ਜਿਹੜੀ ਇੰਡੀਆ ਦੀ ਪਾਲਿਸੀ ਹੈਗੀ ਹੈ, ਖਾਸ ਤੌਰ ਤੇ ਫੋਰਨ ਪਾਲਿਸੀ, ਉਸ ਦੇ ਨਾਲ ਸੰਬੰਧਿਤ ਦੋ ਡਿਵੈਲਪਮੈਂਟਸ ਅੱਜ ਮੇਜਰ ਸਾਡੇ ਸਾਹਮਣੇ ਹੈਗੀਆਂ ਨੇ। ਇੱਕ ਤੇ ਜਿਹੜੀ ਇਰਾਨ ਦੇ ਸੁਪਰੀਮ ਲੀਡਰ ਹੈਗੇ ਆ ਆਇਤੁੱਲਾ ਖਮੀਨੀ, ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਜਿਹਨੇ ਭਾਰਤ ਦਾ ਇੱਕ ਸ਼ਾਰਪ ਰਿਐਕਸ਼ਨ ਵੀ ਸਹੇੜਿਆ ਆ। ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਮੁਸਲਮਾਨ ਜਗਤ ਹੈ ਜਿਹੜਾ ਦੁਨੀਆ ਭਰ ਦੇ ਵਿੱਚ ਵਸਦਾ, ਉਹਨਾਂ ਨਾਲ ਉਹਨਾਂ ਨੂੰ ਮੁਖਾਤਬ ਹੁੰਦਿਆਂ ਇਹ ਗੱਲ ਕਹੀ ਹੈ ਕਿ ਭਾਈ ਅਸੀਂ ਮੁਸਲਮਾਨ ਹੋਣ ਦੇ ਨਾਤੇ ਸ਼ੀਆ ਸੁੰਨੀ ਦਾ ਜਿਹੜਾ ਡਿਫਰੈਂਸ ਵੀ ਹੈਗਾ ਆ ਉਹ ਵੀ ਸਾਡੇ ਲਈ ਉਸ ਲੈਵਲ 'ਤੇ ਨਹੀਂ ਉਹ ਹੁੰਦਾ, ਪਰ ਮੁਸਲਮਾਨ ਹੋਣ ਦੇ ਨਾਤੇ ਸਾਨੂੰ ਇਹ ਦੇਖਣਾ ਚਾਹੀਦਾ ਕਿ ਜਿੱਥੇ ਵੀ ਦੁਨੀਆ ਭਰ ਦੇ ਵਿੱਚ ਮੁਸਲਮਾਨਾਂ ਦੇ ਨਾਲ ਧੱਕਾ ਹੋ ਰਿਹਾ ਉਹਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰੀਏ ਅਤੇ ਜੋ ਅਸੀਂ ਕਰ ਸਕਦੇ ਹਾਂ ਉਹਦੇ 'ਤੇ ਅਸੀਂ ਗੱਲ ਕਰੀਏ, ਜਿਹਦੇ ਵਿੱਚ ਉਹਨਾਂ ਨੇ ਭਾਰਤ ਦਾ ਜ਼ਿਕਰ ਕੀਤਾ। ਸੋ ਜਦੋਂ ਇਹ ਬਿਆਨ ਉਹਨਾਂ ਦਾ ਸਾਹਮਣੇ ਆਉਂਦਾ, ਉਹ ਚੀਨ ਦੇ ਵਿੱਚ ਹੋਵੇ ਜਾਂ ਜੋ ਇਸ ਵਕਤ ਗਜ਼ਾ ਦੇ ਵਿੱਚ ਕਨਫਲਿਕਟ ਚੱਲ ਰਿਹਾ ਉਸ ਨੂੰ ਮੁੱਖ ਰੱਖਦਿਆਂ, ਤੇ ਉਹਨਾਂ ਨੇ ਜਦੋਂ ਭਾਰਤ ਦਾ ਜ਼ਿਕਰ ਕੀਤਾ ਤੇ ਭਾਰਤ ਦੇ ਵਿੱਚ ਇਸ ਵਕਤ ਜਿਹਨੂੰ ਮੀਡੀਆ ਸਟਾਰਮ ਕਹਿ ਦਿੱਤਾ ਜਾਂਦਾ ਉਹ ਆਇਆ ਹੋਇਆ, ਤੇ ਉਹਨਾਂ ਦੇ ਬਿਆਨ ਨੂੰ ਮੁੱਖ ਰੱਖਦਿਆਂ ਹੋਇਆਂ ਇੰਡੀਆ ਦੀ ਜਿਹੜੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਹੈ ਜਾਂ ਜਿਹੜੇ ਹੋਰ ਭਾਰਤ ਦੇ ਕਰਿੰਦੇ ਹੈਗੇ ਆ, ਉਹਨਾਂ ਵੱਲੋਂ ਬਿਆਨਬਾਜ਼ੀ ਸ਼ੁਰੂ ਹੋ ਚੁੱਕੀ ਹੈ ਕਿ ਭਾਈ ਇਹ ਆਪਣੀ ਗੱਲ ਕਰਨ, ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ, ਪਹਿਲਾਂ ਸਾਨੂੰ ਕੁਝ ਕਹਿਣ ਤੋਂ ਪਹਿਲਾਂ ਇਹ ਆਪਣੇ ਵੱਲ ਦੇਖਣ। ਸੋ ਕਿਵੇਂ ਇਹ ਸਾਰੇ ਘਟਨਾਕ੍ਰਮ ਨੂੰ ਦੇਖਿਆ ਜਾਵੇ, ਪਹਿਲਾਂ ਇਸ ਬਾਰੇ ਗੱਲ ਕਰੀਏ।
ਬਿਲਕੁਲ ਜੀ, ਦੇਖੋ ਅਮਰਵੀਰ ਸਿੰਘ ਜੀ, ਜਿਹੜਾ ਇਹ ਬਿਆਨ ਆ ਇਮਾਮ ਸੈਯਦ ਅਲੀ ਖਮੀਨੀ, ਮਤਲਬ ਈਰਾਨ ਦਾ ਸੁਪਰੀਮ ਲੀਡਰ ਆ, ਉਹਨਾਂ ਦੇ ਵੱਲੋਂ ਆਪਣੇ ਲੋਕਾਂ ਨੂੰ ਸੰਬੋਧਨ ਹੋ ਕੇ, ਬਲਕਿ ਇਕੱਲਾ ਈਰਾਨ ਦੇ ਲੋਕਾਂ ਨੂੰ ਨਹੀਂ, ਪੂਰੇ ਮੁਸਲਿਮ ਜਗਤ ਨੂੰ ਸੰਬੋਧਨ ਹੋ ਕੇ ਉਹਨਾਂ ਨੇ ਗੱਲ ਕਹੀ ਆ। ਤੇ ਜਿਹਦੇ ਵਿੱਚ ਉਹਨਾਂ ਦਾ ਜਿਹੜਾ ਬਿਲਕੁਲ ਬਿਆਨ ਆ, ਮੈਂ ਉਹਨੂੰ ਕੋਟ ਕਰਨਾ ਚਾਹੁੰਦਾ।
ਜੀ।
ਇਹ ਚੋਂ ਕਹਿੰਦੇ ਆ ਕਿ "We cannot consider ourselves to be Muslims if we are oblivious to the suffering that a Muslim is enduring in Myanmar, Gaza, India or any other place." ਤੇ ਮਤਲਬ ਇੰਡੀਆ ਦਾ ਜਿਹੜਾ ਇੱਥੇ ਨਾਲ ਉਹਨਾਂ ਜ਼ਿਕਰ ਕੀਤਾ ਆ ਮਿਆਂਮਾਰ, ਗਾਜ਼ਾ ਤੋਂ ਬਾਅਦ ਤੇ ਬਾਕੀ ਹੋਰ ਥਾਵਾਂ ਦਾ, ਤਾਂ ਇੰਡੀਆ ਦੇ ਵਿੱਚੋਂ ਜਿਹੜਾ ਬੜਾ ਸ਼ਾਰਪ ਰਿਐਕਸ਼ਨ ਇਸ ਬਿਆਨ ਤੇ ਆਇਆ।
ਜੀ।
ਉਹਦੇ ਪਿੱਛੇ ਕਾਰਨ ਇਹ ਸੀ ਕਿ ਮੁਸਲਿਮ ਜਗਤ ਦੇ ਵਿੱਚੋਂ ਈਰਾਨ ਜਿਹੜਾ ਆ, ਉਹ ਇੰਡੀਆ ਦਾ ਤੁਸੀਂ ਕਹਿ ਸਕਦੇ ਹੋ ਕਿ ਸਭ ਤੋਂ ਭਰੋਸੇਮੰਦ ਸਹਿਯੋਗੀ ਮੰਨਿਆ ਜਾਂਦਾ ਹੈ। ਇਹ ਹਮੇਸ਼ਾ ਤੋਂ ਜਿਹੜੀ ਇੰਡੀਅਨ ਪਾਲਿਸੀ ਆ, ਉਹ ਈਰਾਨ ਦੇ ਨਾਲ ਬੜੀ ਮਤਲਬ ਤੁਸੀਂ ਕਹਿ ਸਕਦੇ ਹੋ ਕਿ ਕਲੋਜ਼ ਰਹੀ ਆ। ਤੇ ਉਹਦੀ ਕਲੋਜ਼ਨੈਸ ਉਹ ਇੱਥੋਂ ਤੱਕ ਆ ਵੀ ਪਿਛਲੇ ਦਿਨੀ ਤੁਹਾਨੂੰ ਯਾਦ ਹੋਣਾ ਕਿ ਜਿਹੜਾ ਈਰਾਨ ਦੇ ਪ੍ਰੈਜ਼ੀਡੈਂਟ ਦਾ ਜਿਹੜਾ ਸਮਾਗਮ ਸੀ ਤਾਜਪੋਸ਼ੀ ਦਾ, ਤੇ ਉਸ ਸਮੇਂ ਇੰਡੀਅਨ ਜਿਹੜੇ ਮਿਨਿਸਟਰ ਸੀ, ਕੈਬਨਿਟ ਮਿਨਿਸਟਰ ਆ, ਉਹ ਵੀ ਉੱਥੇ ਮੌਜੂਦ ਸੀ ਜਦੋਂ ਜਿਹੜੇ ਹਮਾਸ ਦੇ ਲੀਡਰ ਦਾ ਕਤਲ ਵੀ ਹੋਇਆ ਈਰਾਨ ਦੇ ਵਿੱਚ।
ਜੀ
ਤੇ ਹਮਾਸ ਚਾਹੇ ਹੋਵੇ, ਚਾਹੇ ਹੋਰ ਆਰਗੇਨਾਈਜੇਸ਼ਨਸ ਹੋਣ ਜਿਹੜੀਆਂ ਉਸ ਖਿੱਤੇ ਦੀਆਂ, ਜਿਨ੍ਹਾਂ ਨੂੰ ਅਮਰੀਕਾ ਨੇ ਟੈਰਰਿਸਟ ਆਰਗੇਨਾਈਜੇਸ਼ਨਸ ਵੀ ਡਿਕਲੇਅਰ ਕੀਤਾ ਹੋਇਆ ਆ, ਵੀ ਉਹਨਾਂ ਦੇ ਨਾਲ ਈਰਾਨ ਦੇ ਵਿੱਚ, ਈਰਾਨ ਦੇ ਪ੍ਰੋਗਰਾਮ ਦੇ ਵਿੱਚ ਇੰਡੀਆ ਨੇ ਸਟੇਜ ਸਾਂਝੀ ਕੀਤੀ।
ਜੀ, ਬਿਲਕੁਲ।
ਤੇ ਮਤਲਬ ਈਰਾਨ ਦੇ ਨਾਲ ਇੰਡੀਆ ਦੇ ਇੰਨੇ ਕੁ ਜ਼ਿਆਦਾ ਨੇੜਲੇ ਸੰਬੰਧ ਆ ਕਿ ਤੁਸੀਂ ਕਹਿ ਸਕਦੇ ਹੋ ਵੀ ਇੰਡੀਆ ਦੀ ਜਿਹੜੀ ਸਾਰੀ ਇਸ ਖਿੱਤੇ ਦੇ ਵਿੱਚ ਸਿਕਿਉਰਿਟੀ ਪਾਲਿਸੀ ਆ, ਜਿਹਦੇ 'ਚ ਚਾਈਨਾ ਨੂੰ ਕਰਟੇਲ ਕਰਨ ਦੀ ਵੀ ਜਿਹੜੀ ਲਾਈਨ ਆ, ਵੀ ਜਿਹਦੇ 'ਚ ਉਹ ਪੋਰਟ ਵੀ ਜਿਹੜਾ ਈਰਾਨ ਦਾ ਯੂਜ਼ ਕਰਨ ਦੇ ਲਈ ਬਹੁਤ ਜ਼ਿਆਦਾ ਪੈਸਾ ਜਿਹੜਾ ਇੰਡੀਆ ਨੇ ਖਰਚਿਆ ਆ, ਵੀ ਉਹ ਸਾਰਾ ਕੁਝ ਹੈਗਾ। ਉਹਦੇ ਬਾਵਜੂਦ ਵੀ ਤੁਸੀਂ ਕਿਸੇ ਦੇ ਨਾਲ ਇੰਨਾ ਤੁਸੀਂ ਪੈਸਾ ਵੀ ਇਨਵੈਸਟ ਕਰ ਰਹੇ ਹੋ, ਇੰਨੇ ਲੰਮੇ ਸਮੇਂ ਦੇ ਤੁਹਾਡੇ ਰਿਲੇਸ਼ਨਸ ਵੀ ਹੋਣ, ਤੇ ਤੁਹਾਡਾ ਸਭ ਤੋਂ ਭਰੋਸੇਮੰਦ ਤੁਸੀਂ ਉਹਨੂੰ ਸਹਿਯੋਗੀ ਸਮਝਦੇ ਹੋ, ਤੇ ਉਹ ਤੁਹਾਡਾ ਸੱਚ ਦੁਨੀਆ ਸਾਹਮਣੇ ਇੱਕ ਟਵੀਟ ਦੇ ਨਾਲ ਨਸ਼ਰ ਕਰਦੇ, ਤੇ ਤੁਹਾਨੂੰ ਤਾਂ ਫਿਰ ਮਤਲਬ ਇਹ ਇੱਕ ਅਚੰਭਾ ਹੀ ਮੈਨੂੰ ਲੱਗਦਾ ਕਿ ਇੰਡੀਆ ਲਈ ਹੋਇਆ ਹੋਣਾ ਆ, ਵੀ ਜਿਹਦੇ ਬਾਅਦ ਫਿਰ ਉਹ ਜਿਵੇਂ ਇੱਕੋ ਦਮ ਤਰਲੋ ਮੱਛੀ ਹੁੰਦੇ ਆ, ਫਿਰ ਉਹਨਾਂ ਦਾ ਸਾਰਾ ਮੀਡੀਆ, ਗਵਰਨਮੈਂਟ ਅਦਾਰੇ ਉਹਨਾਂ ਦੇ ਤੇ ਫੋਰਨ ਮਿਨਿਸਟਰੀ ਸਾਰੇ ਫਿਰ ਨਾਲ ਦੀ ਨਾਲ ਬਿਆਨਾਂ ਤੇ ਆ ਗਏ। ਤੇ ਉਹਨਾਂ ਨੇ ਫਿਰ ਜਿਹੜੇ ਐਕਸਟਰਨਲ ਅਫੇਅਰ ਮਿਨਿਸਟਰੀ ਆ, ਉਹਨੇ ਇਸ ਬਿਆਨ ਦੀ ਨਿੰਦਾ ਕੀਤੀ ਆ ਤੇ ਇਹਨੂੰ ਮਿਸ ਇਨਫੋਰਮਡ ਐਂਡ ਅਨਅਸੈਪਟੇਬਲ ਕਿਹਾ।
ਜੀ। ਜੀ।
ਮਤਲਬ ਕਾਫੀ ਗੁੱਸਾ ਉਹਨਾਂ ਨੇ ਤੇ ਕੀਤਾ, ਤੇ ਜਿਹਦੇ ਤੋਂ ਉਹਨਾਂ ਦਾ ਸਟੇਟਮੈਂਟ ਵੀ ਅਸੀਂ ਸ਼ੇਅਰ ਕਰਦੇ ਹਾਂ ਆਪਣੇ ਦਰਸ਼ਕਾਂ ਦੇ ਨਾਲ। ਉਹ ਕਹਿੰਦੇ ਕਿ ਵੀ ਸਟਰੋਂਗਲੀ ਡਿਪਲੋਰ ਦਾ, ਇਹ ਇੰਡੀਆ ਕਹਿ ਰਿਹਾ ਹੈ, "We strongly deplore the comments made regarding minorities in India by the Supreme Leader of Iran. These are misinformed and unacceptable. Countries commenting on minorities are advised to look at their own record before making any observations about others."
ਜੀ।
ਤੇ ਉਹਨਾਂ ਨੇ ਹੁਣ ਕਿਹਾ ਵੀ ਤੁਸੀਂ ਆਪਣੇ ਦੇਖੋ ਪਹਿਲਾਂ, ਇਰਾਨ 'ਚ ਦੇਖੋ ਤੁਹਾਡੇ ਮਾਈਨੋਰਟੀਜ਼ ਦਾ ਤੁਹਾਡੇ ਕੀ ਹਾਲ ਤੁਸੀਂ ਕੀਤਾ ਹੋਇਆ ਆ, ਵੀ ਬਾਅਦ 'ਚ ਸਾਨੂੰ ਕਿਹੋ।
ਹੂੰ
ਤਾਂ ਹਮਾਮ 'ਚ ਤਾਂ ਸਾਰੇ ਹੀ ਨੰਗੇ ਆ ਅਮਰਵੀਰ ਸਿੰਘ ਜੀ, ਤੇ ਉਹਦੇ ਵਿੱਚ ਇਰਾਨ ਦੇ ਵਿੱਚ ਵੀ ਅਸੀਂ ਦੇਖਿਆ ਕਿ ਜਿਹੜੇ ਵਿਰੋਧੀ ਵਿਚਾਰ ਰੱਖਦੇ ਆ ਉਹਨਾਂ ਦੇ ਨਾਲ ਕੋਈ ਚੰਗਾ ਸਲੂਕ ਨਹੀਂ ਹੁੰਦਾ। ਪਰ ਜਿਹੜਾ ਇੰਡੀਆ ਆ, ਜਿਹੜਾ ਦੁਨੀਆ ਦੇ ਵਿੱਚ ਇਹ ਆਪਣੀ ਛਾਤੀ ਥਾਪੜਦਾ ਕਹਿੰਦਾ ਆ ਕਿ ਅਸੀਂ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਅਸੀਂ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਆ, ਤੇ ਉਹਦਾ ਲੋਕਤੰਤਰ ਕਿੰਨਾ ਕੁ ਵੱਡਾ ਆ, ਉਹਨੂੰ ਉਹਦੇ ਆਪਣੇ ਅਲਾਈ ਹੀ ਨੰਗਾ ਕਰ ਰਹੇ ਆ, ਉਹਦੇ ਆਪਣੇ ਸਹਿਯੋਗੀ ਨੰਗਾ ਕਰ ਰਹੇ ਆ।
ਹੂੰ
ਤੇ ਮੁਸਲਮਾਨਾਂ ਦੇ ਨਾਲ ਜੋ ਇੰਡੀਆ ਦੇ ਵਿੱਚ ਵਿਹਾਰ ਹੁੰਦਾ ਆ ਜਾਂ ਜੋ ਕੀਤਾ ਜਾ ਰਿਹਾ, ਉਹ ਸਾਰੀ ਦੁਨੀਆ ਦੇਖ ਰਹੀ ਆ। ਸਿੱਖਾਂ ਦੇ ਨਾਲ ਜੋ ਕੀਤਾ ਜਾ ਰਿਹਾ, ਸਿੱਖਾਂ ਦੇ ਨਾਲ ਇੰਡੀਆ ਜੰਗ ਲੜ ਰਿਹਾ, ਕਿਉਂਕਿ ਸਿੱਖਾਂ ਦਾ ਸੁਭਾਅ ਜਾਂ ਰਵੱਈਆ ਉਹ ਕੁਛ ਵੱਖਰੀ ਕਿਸਮ ਦਾ ਹੈ, ਮਤਲਬ ਸਿੱਖ ਲਗਾਤਾਰ ਜੰਗ 'ਚ ਨੇ। ਕਸ਼ਮੀਰੀ ਮੁਸਲਮਾਨ ਉਹ ਇੱਕ ਜੰਗ ਵਾਂਗ ਲੜ ਰਹੇ ਆ ਇੰਡੀਆ ਦੇ ਨਾਲ। ਪਰ ਜਿਹੜਾ ਯੂਪੀ ਦੇ ਵਿੱਚ ਜਾਂ ਹੋਰ ਹਿੰਦੀ ਬੈਲਟ ਦੇ ਵਿੱਚ ਜਿਹੜਾ ਮੁਸਲਮਾਨ ਆ, ਉਹਨਾਂ ਦੇ ਨਾਲ ਅਸੀਂ ਦੇਖਿਆ ਕਿ ਉਹ ਕੋਈ ਬਹੁਤਾ ਆਰਗੇਨਾਈਜ਼ਡ ਨਹੀਂ ਉਸ ਪੱਧਰ ਤੇ ਹੈਗੇ ਆ ਵੀ ਜਿਹਦੇ 'ਚ ਉਹ ਰਿਟੈਲੀਏਟ ਕਰ ਸਕਣ।
ਜੀ।
ਤਾਂ ਉਹਨਾਂ ਦੇ ਨਾਲ ਬੜਾ ਮਾੜਾ ਬਿਹੇਵ, ਕਿੰਨੀਆਂ ਥਾਵਾਂ ਤੇ ਬੰਨ੍ਹ ਬੰਨ੍ਹ ਕੇ ਉਹਨਾਂ ਨੂੰ ਕੁੱਟਿਆ ਜਾਂਦਾ ਆ, ਉਹਨਾਂ ਦੇ ਘਰ ਢਾਏ ਜਾ ਰਹੇ ਆ। ਸਰਕਾਰ ਮਤਲਬ ਜੇ ਕੋਈ ਸਰਕਾਰ ਦੇ ਖਿਲਾਫ ਜਾਂ ਕਿਤੇ ਹਿੰਦੂ ਜਥੇਬੰਦੀਆਂ ਦੇ ਨਾਲ ਕੋਈ ਟਕਰਾਅ ਹੋ ਜਾਂਦਾ ਤਾਂ ਉਹਦੇ 'ਚ ਸ਼ਾਮਲ ਜਿੰਨੇ ਮੁਸਲਮਾਨ ਨੌਜਵਾਨ ਹੁੰਦੇ ਆ ਜਾਂ ਕੋਈ ਮੁਸਲਮਾਨ ਹੁੰਦੇ ਆ, ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਫੇਰਦੇ ਆ ਇਹ। ਤਾਂ ਜੋ ਇਹ ਕੀਤਾ ਜਾ ਰਿਹਾ ਉੱਥੇ, ਤਾਂ ਉਹ ਸਾਰੀ ਦੁਨੀਆ ਦੇਖ ਰਹੀ ਆ।
ਜੀ।
ਤੇ ਇੰਡੀਆ ਕਿੰਨੀ ਕੁ ਵੱਡੀ ਡੈਮੋਕ੍ਰੇਸੀ ਆ, ਇਹ ਇਹੋ ਜਿਹੇ ਜਿਹੜੇ ਬਿਆਨ ਆਉਂਦੇ ਆ, ਇਹ ਇਸ ਗੱਲ ਨੂੰ ਨੰਗਾ ਕਰ ਦਿੰਦੇ ਆ।
ਨਹੀਂ, ਬਿਲਕੁਲ। ਇਹ ਮਤਲਬ ਇਹਨੂੰ ਇੱਕ ਹੋਰ ਸੰਦਰਭ ਦੇ ਵਿੱਚ ਵੀ ਮੈਂ ਸਮਝਣਾ ਚਾਹੂੰਗਾ, ਕਿਉਂਕਿ ਜਦੋਂ ਅਸੀਂ ਇਰਾਨ ਦਾ ਰਵੱਈਆ ਦੇਖਦੇ ਹਾਂ ਜਾਂ ਸਾਰੀ ਇਹ ਜਿਹੜੀ ਜੀਓਪੋਲਿਟਿਕਸ ਇਸ ਵਕਤ ਦੋ ਮੇਜਰ ਇਸ਼ੂਜ਼ ਨੂੰ, ਦੋ ਮੇਜਰ ਜੰਗਾਂ ਨੂੰ ਲੈ ਕੇ ਚੱਲ ਰਹੀ ਹੈ, ਉਹ ਕਨਫਲਿਕਟ ਇਜ਼ਰਾਈਲ ਤੇ ਹਮਾਸ ਦਾ ਹੋਵੇ ਜਾਂ ਫਿਰ ਉੱਧਰ ਦੂਜੇ ਪਾਸੇ ਯੂਕਰੇਨ ਤੇ ਰਸ਼ੀਆ ਦਾ ਹੋਵੇ, ਇਹਨਾਂ ਦੋ ਇਸ਼ੂਜ਼ ਨੂੰ ਲੈ ਕੇ ਜਿਹੜੀ ਜੀਓਪੋਲਿਟਿਕਸ ਓਵਰਆਲ ਚੱਲ ਰਹੀ ਹੈ, ਉਹਦੇ ਵਿੱਚ ਈਰਾਨ ਦਾ ਜਿਹੜਾ ਰੋਲ ਹੈਗਾ, ਖਾਸ ਤੌਰ ਤੇ ਗਜ਼ਾ ਤੇ ਇਜ਼ਰਾਈਲ ਦੇ ਕਨਫਲਿਕਟ ਦੇ ਵਿਚਾਲੇ ਈਰਾਨ ਦੀ ਵੱਡੀ ਬੈਕਿੰਗ ਹੈਗੀ ਹੈ ਗਜ਼ਾ ਵਾਲੀ ਹਮਾਸ ਦੀ ਸਾਈਡ ਦੇ ਉੱਤੇ, ਤੇ ਉਹਦੇ ਵਿੱਚ ਜਦੋਂ ਅਸੀਂ ਭਾਰਤ ਦੇ ਈਰਾਨ ਦੇ ਰਿਲੇਸ਼ਨਸ਼ਿਪ ਦਾ ਤੁਸੀਂ ਵੀ ਜ਼ਿਕਰ ਕੀਤਾ ਆ, ਇਸ ਨੂੰ ਮੁੱਖ ਰੱਖ ਕੇ ਦੇਖਦੇ ਹਾਂ ਤੇ ਇਹਦੇ ਮਾਇਨੇ ਕੀ ਸਮਝੇ ਜਾਣ ਜਦੋਂ ਇਹ ਖਮੀਨੀ ਦਾ ਇਹ ਬਿਆਨ ਆਉਂਦਾ, ਭਾਰਤ ਨੂੰ ਇਸ ਲੈਵਲ ਦੇ ਉੱਤੇ ਲਿਆ ਕੇ ਜਦੋਂ ਉਹ ਖੜਾ ਕਰਦੇ ਆ, ਤੇ ਤੁਹਾਨੂੰ ਲੱਗਦਾ ਕਿਉਂਕਿ ਉਹ ਕਸ਼ਮੀਰ ਦੇ ਵਿੱਚ ਜੋ ਡਿਵੈਲਪਮੈਂਟਸ ਹੋ ਰਹੀਆਂ ਨੇ ਉਹਨਾਂ ਨੂੰ ਵੀ ਦੇਖ ਰਹੇ ਆ, ਪਾਕਿਸਤਾਨ ਅਫਗਾਨਿਸਤਾਨ ਦੇ ਵਿੱਚ ਉਹਨਾਂ ਦੀ ਵੱਖਰੀ ਕਿਸਮ ਦੀ ਜਿਹੜੀ ਨੀਤੀ ਹੈਗੀ ਹੈ ਉਹ ਚੱਲ ਰਹੀ ਹੈ, ਇੰਡੀਆ ਦੇ ਨਾਲ ਰਿਲੇਸ਼ਨਸ਼ਿਪ ਆਪਣੀ ਥਾਂ ਤੇ ਹੈ, ਤੇ ਜਿਹੜੀ ਵਾਈਡਰ ਬ੍ਰੌਡਰ ਕੰਟੈਕਸਟ ਦੇ ਵਿੱਚ ਜੀਓਪੋਲੀਟੀਕਲ ਸਿਚੁਏਸ਼ਨ ਹੈਗੀ ਹੈ ਉਹਦੇ ਵਿੱਚ ਅਮਰੀਕਾ ਦੇ ਇੰਟਰਸਟ ਭਾਰਤ ਕੋਲੋਂ ਇੱਕ ਵੱਖਰੀ ਲਾਈਨ ਦੇ ਉੱਤੇ ਅਮਰੀਕਾ ਦੇਖ ਰਿਹਾ, ਅਮਰੀਕਾ ਵੱਲੋਂ ਜਿਹੜੀਆਂ ਸੈਂਕਸ਼ਨਸ ਰਸ਼ੀਆ ਦੇ ਉੱਤੇ ਲਾਈਆਂ ਜਾ ਰਹੀਆਂ ਨੇ, ਹੁਣ 3 ਦਿਨ ਪਹਿਲਾਂ 4 ਦਿਨ ਪਹਿਲਾਂ ਜਦੋਂ ਸੈਂਕਸ਼ਨਸ ਲਾਈਆਂ ਗਈਆਂ ਨੇ ਦੁਬਾਰਾ, ਈਵਨ ਰਸ਼ੀਅਨ ਮੀਡੀਆ ਨੂੰ ਟਾਰਗੇਟ ਕੀਤਾ ਗਿਆ ਆ, ਤੇ ਉਸ ਹਵਾਲੇ ਦੇ ਨਾਲ ਭਾਰਤ ਕੋਲੋਂ ਵੀ ਇਹ ਐਕਸਪੈਕਟ ਕੀਤਾ ਗਿਆ ਕਿ ਜਿਹੜਾ ਰਸ਼ੀਆ ਦਾ ਮੀਡੀਆ ਆ, ਰਸ਼ੀਅਨ ਟੈਲੀਵਿਜ਼ਨ ਤੇ ਜਿਹੜੇ ਉਹਨਾਂ ਦੇ ਨੈਟਵਰਕ ਦੇ ਗਾਹਾਂ ਜਰਨਲਿਸਟਸ ਹੈਗੇ ਆ, ਉਹਨਾਂ ਨੂੰ ਪ੍ਰੋਪੇਗੈਂਡਾ ਵਾਰਫੇਅਰ ਦਾ ਜਾਂ ਡਿਸਇਨਫੋਰਮੇਸ਼ਨ ਦਾ ਹਿੱਸਾ ਮੰਨਦਿਆਂ ਭਾਰਤ ਵੀ ਰੂਸ ਦੇ ਉੱਤੇ ਜਾਂ ਰੂਸ ਦੇ ਮੀਡੀਆ ਦੇ ਉੱਤੇ ਉਸ ਕਿਸਮ ਦੀਆਂ ਸੈਂਕਸ਼ਨਸ ਲਾਵੇ ਜਿਹਦੇ ਤੋਂ ਭਾਰਤ ਨੇ ਇਨਕਾਰ ਕੀਤਾ ਆ। ਸੋ ਓਵਰਆਲ ਜਿਹੜੀ ਜੀਓਪੋਲੀਟੀਕਲ ਸਿਚੁਏਸ਼ਨ ਹੈ ਉਸ ਸੰਦਰਭ ਦੇ ਵਿੱਚ ਇਹ ਡਿਵੈਲਪਮੈਂਟ ਨੂੰ, ਇਸ ਬਿਆਨ ਨੂੰ ਕਿਵੇਂ ਸਮਝਿਆ ਜਾਵੇ ਜਾਂ ਇਹਦੇ ਮਾਇਨੇ ਕੀ ਨੇ ਤੇ ਨਾਲ ਹੀ ਨਾਲ ਜਿਹੜੀਆਂ ਬਾਕੀ ਡਿਵੈਲਪਮੈਂਟਸ ਚੱਲ ਰਹੀਆਂ ਨੇ?
ਦੇਖੋ, ਲਗਾਤਾਰ ਮਤਲਬ ਆਪਾਂ ਜੇ ਇਹਨੂੰ ਸਮਝੀਏ ਤਾਂ ਤੁਰਕੀ ਈਰਾਨ ਦੇ ਨਾਲ ਕਾਫੀ ਸਟਰੋਂਗਲੀ ਖੜਿਆ ਆ ਪਿਛਲੇ ਲੰਮੇ ਸਮੇਂ ਤੋਂ। ਜੇ ਮੁਸਲਿਮ ਯੂਨਿਟੀ ਦੀ ਗੱਲ ਕਰਨੀ ਹੋਵੇ ਤਾਂ ਤੁਰਕੀ ਨੇ ਪਿਛਲੇ ਸਮੇਂ 'ਚ ਇੰਡੀਆ ਦੇ ਵਿੱਚ ਜੋ ਮੁਸਲਮਾਨਾਂ ਤੇ ਅਤਿਆਚਾਰ ਹੋ ਰਹੇ ਆ ਉਹਨੂੰ ਵੀ ਕਾਫੀ ਸਟਰੋਂਗਲੀ ਕ੍ਰਿਟੀਕ ਕੀਤਾ, ਪਬਲਿਕਲੀ ਕ੍ਰਿਟੀਕ ਕੀਤਾ।
ਹੂੰ
ਤੇ ਇੰਡੀਆ ਦਾ ਕੁਝ ਸਮਾਂ ਪਹਿਲਾਂ ਜਿਹੜਾ ਸਾਰਾ ਡਿਫੈਂਸ ਐਕਸਪੋਰਟ ਸੀ ਇੰਡੀਆ ਨੂੰ ਤੁਰਕੀ ਨੇ, ਉਹ ਸਾਰੇ ਬੈਨ ਕਰਤੇ ਸੀ। ਤੇ ਮਤਲਬ ਉੱਥੇ ਕੋਈ ਸਬੰਧ ਕੋਈ ਬਹੁਤੇ ਅਸੀਂ ਕਹਿ ਸਕਦੇ ਹਾਂ ਸਾਜ਼ਗਾਰ ਨਹੀਂ ਆ।
ਹੂੰ
ਤੇ ਹੁਣ ਈਰਾਨ ਵੱਲੋਂ ਵੀ ਇਸ ਤਰੀਕੇ ਦੇ ਬਿਆਨ ਆਉਣੇ ਤਾਂ ਓਬਵੀਅਸ ਗੱਲ ਆ ਕਿ ਇੰਡੀਆ ਦੇ ਵਿੱਚ ਜਿਹੜੀ ਹੁਣ ਇੱਕ ਹਿੰਦੂ ਨੈਸ਼ਨਲਿਸਟ ਗਵਰਨਮੈਂਟ ਇੰਡੀਆ 'ਚ ਰੂਲ ਕਰ ਰਹੀ ਆ, ਜਿਹਦਾ ਰੂਲ ਕਰਨ ਦਾ ਏਜੰਡਾ ਹੀ ਇਹ ਆ ਕਿ ਉਹ ਮੁਸਲਮਾਨਾਂ ਨੂੰ ਕੁੱਟ ਕੇ ਤੇ ਮੈਜੋਰਿਟੀ ਹਿੰਦੂਆਂ ਨੂੰ ਖੁਸ਼ ਕਰਕੇ ਸੱਤਾ 'ਚ ਰਹਿਣਾ ਚਾਹੁੰਦੀ ਆ।
ਜੀ।
ਤੇ ਉਹਦੇ ਨਾਲ ਜਿਹੜੀ ਮੁਸਲਿਮ ਕੰਟਰੀਜ਼ ਹੈਗੀਆਂ ਨੇ ਉਹਨਾਂ ਦੇ ਵਿੱਚ ਲੋਕਾਂ ਦੇ ਪ੍ਰੈਸ਼ਰ ਦੇ ਚੱਲਦੇ ਆ ਜਾਂ ਫਿਰ ਜੀਓਪੋਲੀਟੀਕਲ ਹਾਲਾਤ ਜਿਹੜੇ ਬਣ ਰਹੇ ਆ, ਜਿਹਦੀ ਖਮੇਨੀ ਨੇ ਮਤਲਬ ਆਪਣੇ ਬਿਆਨ ਦੇ ਵਿੱਚ ਗੱਲ ਵੀ ਕੀਤੀ ਆ ਕਿ ਸ਼ੀਆ ਸੁੰਨੀ ਵਾਲਾ ਜਿਹੜਾ ਟਕਰਾਅ ਆ ਉਹਨੂੰ ਅਸੀਂ ਇੱਕ ਪਾਸੇ ਰੱਖੀਏ, ਮੁਸਲਿਮ ਯੂਨਿਟੀ ਦੀ ਗੱਲ ਕੀਤੀ ਆ।
ਹੂੰ
ਤੇ ਜਦੋਂ ਫਿਰ ਮੁਸਲਿਮ ਯੂਨਿਟੀ ਦੀ ਉੱਥੇ ਗੱਲ ਹੋ ਰਹੀ ਆ ਤਾਂ ਜੀਓਪੋਲੀਟੀਕਲ ਸ਼ਿਫਟ ਅਗਲੇ ਸਮੇਂ 'ਚ ਕਿਹੋ ਜਿਹਾ ਬਣਨਾ, ਕਲੈਸ਼ ਹੋਣਾ, ਉਹ ਕਿਹਨਾਂ ਫਾਊਂਡੇਸ਼ਨਸ ਤੇ ਹੋਣਾ ਮੁਲਕਾਂ ਦਾ। ਤੇ ਉਹਦੇ ਵਿੱਚ ਫਿਰ ਇਹ ਆ ਵੀ ਤੁਸੀਂ ਕਹਿ ਸਕਦੇ ਹੋ ਵੀ ਇੰਡੀਆ ਜਿਹੜਾ ਆ ਉਹ ਇਸ ਟਾਈਮ, ਅਸੀਂ ਵਾਰ-ਵਾਰ ਇਹ ਗੱਲ ਕਰਦੇ ਆ, ਕਈ ਵਾਰ ਸਾਡੇ ਥੱਲੇ ਕਮੈਂਟ ਵੀ ਫਿਰ ਬਹੁਤ ਆਉਂਦੇ ਆ ਜਿਹੜੇ ਇੰਡੀਆ ਪੱਖੀ ਹੈਗੇ ਨੇ ਕਮੈਂਟ ਕਰਨ ਵਾਲੇ, ਤੇ ਪਰ ਇਹ ਗੱਲ ਇੰਡੀਆ ਨੂੰ ਅਸੀਂ ਚਲੋ ਸਲਾਹ ਹੀ ਦਿੰਦੇ ਆ ਵੀ ਜਿਹੜੀ ਉਹਨਾਂ ਦੀ ਫੋਰਨ ਪਾਲਿਸੀ ਆ, ਜਿਹੜੀ ਉਹਨਾਂ ਨੇ ਅਡੋਪਟ ਕੀਤੀ ਆ ਪਿਛਲੇ ਕੁਝ ਸਾਲਾਂ ਤੋਂ, ਉਹਨੇ ਇੰਡੀਆ ਨੂੰ ਇੱਕ ਹਨੇਰੇ ਖੂਹ ਦੇ ਵਿੱਚ ਸੁੱਟ ਦਿੱਤਾ ਆ।
ਜੀ
ਮਤਲਬ ਇਹ ਨਹੀਂ ਕਿ ਸੁੱਟਣਾ ਆ, ਉਹ ਸੁੱਟ ਦਿੱਤਾ ਆ।
ਜੀ
ਮਤਲਬ ਇੰਡੀਆ ਇਸ ਟਾਈਮ ਅਸੀਂ ਕਹਿ ਸਕਦੇ ਆ ਕਿ ਕਿਉਂਕਿ ਅਮਰਵੀਰ ਸਿੰਘ ਜੀ, ਜਿਹੜੀ ਜੀਓਪੋਲੀਟੀਕਲ ਸ਼ਿਫਟ ਆ ਜਾਂ ਜਦੋਂ ਇਸ ਤਰੀਕੇ ਦੇ ਹਾਲਾਤ ਬਣਦੇ ਆ, ਜਦੋਂ ਬਹੁਤ ਜ਼ਿਆਦਾ ਤਾਕਤਾਂ ਜਿਹੜੀਆਂ ਆ ਉਹ ਕਿਸੇ ਇੱਕ ਜੰਗ ਦੇ ਵਿੱਚ ਜਾਂ ਕਿਸੇ ਇੱਕ ਸੰਘਰਸ਼ ਦੇ ਵਿੱਚ ਆਪਸ 'ਚ ਉਲਝ ਪੈਂਦੀਆਂ ਆ, ਤਾਂ ਉਹਦੇ ਵਿੱਚ ਜਿਹੜੇ ਇੰਟਰਸਟ ਆ ਉਹ ਰੋਜ਼ ਸ਼ਿਫਟ ਹੁੰਦੇ ਆ।
ਜੀ।
ਕਿਹਦਾ ਕਿਹਦੇ ਨਾਲ ਸਮਝੌਤਾ ਹੋਣਾ, ਜਿਹੜੀ ਜੰਗ ਆ ਉਹ ਦੋ ਧਿਰਾਂ, ਮਤਲਬ ਦੋ ਪੱਕੇ ਰਿਜਿਡ ਗਰੁੱਪ ਨਹੀਂ ਬਣੇ ਆ।
ਹੂੰ
ਇਹਦੇ ਵਿੱਚ ਜਿਹੜੇ ਆ ਮਤਲਬ ਵੱਡੀਆਂ ਤਾਕਤਾਂ ਦੇ ਨਾਲ ਜਿਹੜੀਆਂ ਹੋਰ ਤਾਕਤਾਂ ਨੇ, ਉਹਨਾਂ ਨੇ ਕਦੇ ਕਿਸੇ ਪਾਸੇ ਕਦੇ ਕਿਸੇ ਪਾਸੇ ਜਿਹੜੇ ਪਾਸੇ ਆ ਉਹ ਪਲਟਣੇ ਹੁੰਦੇ ਆ।
ਹੂੰ
ਤੇ ਉਹਦੇ ਵਿੱਚ ਜਿਹੜੀ ਇੰਡੀਆ ਦੀ ਪਾਲਿਸੀ ਆ ਇਸ ਟਾਈਮ, ਤੁਸੀਂ ਦੇਖੋ ਵੀ ਇੱਕ ਪਾਸੇ ਅਸੀਂ ਦੇਖਦੇ ਆ ਵੀ US ਤੇ ਈਰਾਨ, ਉਹ ਇਹ ਸਾਰੀ ਦੁਨੀਆ ਦੇ ਵਿੱਚ ਜਿਹੜੀ ਚੱਲ ਰਹੀ ਹੁਣ ਜੱਦੋ-ਜਹਿਦ ਆ ਉਹਦੇ 'ਚ ਆਪਸ 'ਚ ਵਿਰੋਧੀ ਨੇ।
ਜੀ।
ਤੇ ਇੰਡੀਆ ਜਿਹੜਾ ਆ ਉਹ ਜਿੱਥੇ ਇੱਕ ਪਾਸੇ ਈਰਾਨ ਵਾਲੇ ਪਾਸੇ ਇਹ ਸੈਟਬੈਕ ਲੱਗਿਆ ਉਹਨੂੰ ਵੱਡਾ, ਤੇ ਜਿਹੜੀ ਮਿਨਿਸਟਰੀ ਆਫ ਫੋਰਨ ਅਫੇਅਰਸ ਆ ਉਹਨੂੰ ਬਿਆਨ ਦੇਣਾ ਪਿਆ। ਤੇ ਦੂਜੇ ਪਾਸੇ ਤੁਸੀਂ ਜਿਹੜੀ ਜ਼ਿਕਰ ਕੀਤੀ ਆ ਗੱਲ ਕਿ ਰਸ਼ੀਅਨ ਟੀਵੀ ਜਿਹੜਾ ਆ RTV, ਕਿ ਉਹਨੂੰ ਬੈਨ ਕਰਨ ਦੀ ਡਿਮਾਂਡ ਕੀਤੀ ਇੰਡੀਆ ਤੋਂ ਅਮਰੀਕਾ ਨੇ, ਕਿਉਂਕਿ ਪਿਛਲੇ ਦਿਨੀ ਅਮਰੀਕਾ ਨੇ ਉਹਦੇ ਤੇ ਬੈਨ ਲਾਇਆ।
ਜੀ
ਤੇ ਇੱਕ ਵੱਡੀ ਜਿਹੜਾ ਕੇਸ ਵੀ ਚੱਲ ਰਿਹਾ ਆ ਆਪਣਾ US ਦੇ ਵਿੱਚ, ਜਿਹਦੇ 'ਚ ਕੁਝ ਕੈਨੇਡਾ ਦੇ ਵੀ ਜਿਹੜੇ ਇਨਫਲੂਐਂਸਰਸ ਨੇ, ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰਸ ਨੇ, ਜਿਨ੍ਹਾਂ ਨੂੰ ਰਾਈਟ ਵਿੰਗ ਇਨਫਲੂਐਂਸਰਸ ਕਿਹਾ ਜਾਂਦਾ ਆ, ਉਹਨਾਂ ਦੇ ਉੱਤੇ ਇਹ ਗੱਲ ਸਾਹਮਣੇ ਆਈ, ਉਹਨਾਂ ਦੇ ਸਾਰੇ YouTube account ਜਾਂ ਸੋਸ਼ਲ ਮੀਡੀਆ ਅਕਾਊਂਟ ਬੈਨ ਕੀਤੇ ਗਏ ਆ, ਕਿਉਂਕਿ ਜਾਂਚ 'ਚ ਇਹ ਸਾਹਮਣੇ ਆਇਆ ਕਿ ਜਿਹੜਾ RTV ਆ, ਰਸ਼ੀਅਨ TV ਆ, ਉਹਦੇ ਵੱਲੋਂ ਉਹਨਾਂ ਨੂੰ ਫੰਡਿੰਗ ਦਿੱਤੀ ਜਾ ਰਹੀ ਸੀ ਕਿ ਉਹ ਜਿਹੜੀ ਵੈਸਟਰਨ ਸੁਸਾਇਟੀ ਆ ਉਹਦੇ ਵਿੱਚ ਆਪਸ 'ਚ ਤੁਸੀਂ ਕਹਿ ਸਕਦੇ ਹੋ ਕਿ ਮਤਲਬ ਮਤਭੇਦ ਪੈਦਾ ਕਰਨ, ਆਪਸ 'ਚ ਲੋਕਾਂ ਦੇ ਅੰਦਰ ਮਤਲਬ ਉਤੇਜਨਾਵਾਂ ਪੈਦਾ ਕਰਨ ਇੱਕ ਦੂਜੇ ਦੇ ਖਿਲਾਫ, ਤੇ ਜਿਹਦੇ ਲਈ ਉਹ ਕੰਮ ਕਰ ਰਹੇ ਸੀ।
ਜੀ। ਹੂੰ ਜੀ।
ਤੇ RTV ਜਿਹੜਾ ਆ ਉਹਦੇ ਬਾਰੇ ਜਿਹੜੀ ਸਟੇਟਮੈਂਟ ਵੀ ਆਈ ਆ ਅਮਰੀਕਾ ਦੀ ਜਿਹੜੀ ਆ, ਤੇ ਉਹ ਆਪਣੇ ਆਪ ਦੇ ਵਿੱਚ ਮੈਂ ਜ਼ਰੂਰ ਇਹਨੂੰ ਪੜ੍ਹਨੀ ਚਾਹੁੰਦਾ ਕਿ US ਦੇ ਜਿਹੜੇ ਸੈਕਟਰੀ ਆਫ ਸਟੇਟ ਆ, ਉਹਨਾਂ ਨੇ ਸੈਂਕਸ਼ਨਸ ਲਾਈਆਂ ਸੀ ਤੇ ਐਂਟਨੀ ਬਲਿੰਕਨ ਨੇ ਕਿਹਾ ਸੀ ਕਿ ਜਿਹੜਾ ਆਰਟੀ News ਆ, ਇਹ ਡੀ ਫੈਕਟੋ ਆਰਮ ਆ ਰਸ਼ੀਅਨ ਇੰਟੈਲੀਜੈਂਸ ਦੀ।
ਜੀ ਜ਼ਰੂਰ।
ਤੇ ਉਹਨਾਂ ਨੇ ਹੋਰ ਮੁਲਕਾਂ ਨੂੰ ਵੀ ਕਿਹਾ ਸੀ ਕਿ ਉਹ ਇਹਦੇ ਤੇ ਸੈਂਕਸ਼ਨਸ ਲਾਉਣ, ਤੇ ਇੰਡੀਆ ਨੂੰ ਵੀ ਕਿਹਾ ਸੀ, ਪਰ ਇੰਡੀਆ ਨੇ ਇਹਨੂੰ ਡਿਨਾਈ ਕੀਤਾ। ਤੇ ਇੰਡੀਆ ਦਾ ਕਹਿਣਾ ਹੈ ਕਿ ਉਹ ਇਸ ਤਰ੍ਹਾਂ ਦੇ ਜਿਹੜੇ ਕੋਈ ਯੂਨੀਲੇਟਰਲ ਸੈਂਕਸ਼ਨਸ ਨੇ ਵੀ ਉਹਨਾਂ ਦੇ ਉੱਤੇ ਉਹਨਾਂ ਦੀ ਆਪਣੀ ਇੰਡੀਪੈਂਡੈਂਟ ਫੋਰਨ ਪਾਲਿਸੀ ਆ ਤੇ ਉਹਨਾਂ ਨੂੰ ਨਹੀਂ ਮੰਨਦੇ, ਵੀ ਜੇ ਅਮਰੀਕਾ ਨੇ ਕਿਹਾ ਤਾਂ ਅਸੀਂ ਉਹਦੇ ਤੇ ਸੈਂਕਸ਼ਨਸ ਨਹੀਂ ਲਾਵਾਂਗੇ। ਤੇ ਕਈ ਜਿਹੜੇ ਅਖਬਾਰ ਨੇ, ਉਹਨਾਂ ਨੇ ਜਿਹੜੀਆਂ ਹੈਡਲਾਈਨਸ ਦਿੱਤੀਆਂ ਨੇ, ਉਹ ਇਹ ਦਿੱਤੀਆਂ ਨੇ ਕਿ ਇੰਡੀਆ ਨੇ US ਨੂੰ ਸਨੱਬ ਕੀਤਾ। ਕਿ ਇਹ ਵੀ ਅਸੀਂ ਦੇਖ ਸਕਦੇ ਹਾਂ ਕਿ ਉਧਰੋਂ ਈਰਾਨ ਵਾਲੇ ਪਾਸਿਓਂ ਤੇ ਇਧਰੋਂ ਅਮਰੀਕਾ ਵਾਲੇ ਪਾਸਿਓਂ, ਤੇ ਵੀ ਇਹ ਹਰੇਕ ਨਾਲ ਪੰਗਾ ਸਹੇੜ ਰਹੇ ਆ। ਤੇ ਹੁਣ ਗਾਂਹ ਜਿਹੜਾ ਆਪ ਵੀ ਇਹਨਾਂ ਨੇ ਲੋਕਾਂ ਤੇ ਇੰਨਾ ਕੁ ਜ਼ੁਲਮ ਕੀਤਾ ਆ ਆਪਣੇ ਟੈਰੀਟਰੀ 'ਚ ਰਹਿਣ ਵਾਲਿਆਂ ਤੇ, ਭਾਵੇਂ ਉਹ ਪੰਜਾਬ ਹੋਵੇ, ਭਾਵੇਂ ਉਧਰ ਕਸ਼ਮੀਰ ਹੋਵੇ, ਉਧਰ ਮਨੀਪੁਰ ਤੁਸੀਂ ਦੇਖੋ, ਨਾਗਾਲੈਂਡ, ਮਤਲਬ ਕਿੱਥੇ ਇਹਨਾਂ ਨੇ ਲੋਕਾਂ ਨੂੰ ਛੱਡਿਆ ਕਿਹਨੂੰ ਆ? ਵੀ ਜਿਹੜੇ ਗੈਰ ਹਿੰਦੀ ਭਾਸ਼ਾਈ ਲੋਕ ਨੇ, ਜਿਹੜੀਆਂ ਬਾਕੀ ਸਾਰੀਆਂ ਕੌਮਾਂ ਨੇ, ਹਰੇਕ ਤੇ ਇਹਨਾਂ ਨੇ ਜ਼ੁਲਮ ਕੀਤਾ, ਹਰੇਕ ਦਾ ਸੱਭਿਆਚਾਰ ਕਲਚਰ ਇਹਨਾਂ ਨੇ ਖਾਧਾ ਆ। ਤੇ ਉਹ ਲੋਕਾਂ ਦੇ ਅੰਦਰ ਜਿਹੜੀ ਇੱਕ ਐਸਪੀਰੇਸ਼ਨ ਆ ਵੀ ਸਾਨੂੰ ਕਿਤੇ ਮੌਕਾ ਮਿਲੇ ਤੇ ਫਿਰ ਅਸੀਂ ਇਹਨਾਂ ਨੂੰ ਵਾਹਣੇ ਪਾਈਏ। ਤੇ ਉਹ ਜਿੱਦਣ ਹੁਣ ਮੌਕਾ ਕੋਈ ਬਣਨਾ, ਤੇ ਇਹ ਆ ਵੀ ਇਹਨਾਂ ਦੀ ਜਿਹੜੀ ਫੋਰਨ ਪਾਲਿਸੀ ਆ ਵੀ ਉਹ ਇਸ ਵਾਰ ਇਸ ਤਰੀਕੇ ਨਾਲ ਲੱਗ ਰਹੀ ਆ ਵੀ ਇਹਨਾਂ ਨੂੰ ਬਚਾਉਣ ਲਈ ਕਿਸੇ ਨੇ ਨਹੀਂ ਆਉਣਾ ਵੀ ਜਦੋਂ ਹਾਲਾਤ ਬਣਨੇ ਆ। ਤੇ ਇਹ ਥੋੜ੍ਹੇ ਜਿਹੇ ਹੰਕਾਰੇ ਵੱਧ ਗਏ ਆ ਪਿਛਲੇ, ਖਾਸ ਤੌਰ ਤੇ ਜਦੋਂ ਦੀ ਮੋਦੀ ਦੀ ਸਰਕਾਰ ਆਈ ਹੈ, ਜਿਹੜਾ ਇਹਨਾਂ ਦਾ ਐਟੀਟਿਊਡ ਆ ਤੇ ਉਹਦੇ ਜਿਹੜੀ ਇਹਨਾਂ ਦੀ ਫੋਰਨ ਪਾਲਿਸੀ ਆ, ਉਹ ਚੰਗੇ ਰਿਸ਼ਤੇ ਰੱਖਣ ਦੇ ਵਿੱਚ ਮੁਲਕਾਂ ਦੇ ਨਾਲ ਫੇਲ ਸਾਬਤ ਹੋ ਰਹੀ ਆ।
ਨਹੀਂ, ਇਹ ਗੱਲ ਇੰਪੋਰਟੈਂਟ ਹੈਗੀ ਹੈ ਤੇ ਇਹਦੇ ਤੇ ਅਸੀਂ ਨਜ਼ਰ ਵੀ ਰੱਖ ਰਹੇ ਹਾਂ ਵੀ ਜੇ ਜਿਹੜੀ ਫੋਰਨ ਪਾਲਿਸੀ ਇੰਡੀਆ ਦੀ ਹੈ, ਇਹ ਕਿਸ ਦਿਸ਼ਾ ਵੱਲ ਨੂੰ ਜਾ ਰਹੀ ਹੈ। ਸੋ ਇੱਥੇ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦੇ ਲਈ ਰੁਕਾਂਗੇ। ਸਾਡੇ ਜਿਹੜੇ ਦਰਸ਼ਕ ਨੇ, ਉਹ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹਿਣ। ਬ੍ਰੇਕ ਤੋਂ ਬਾਅਦ ਦੁਬਾਰਾ ਗੱਲਬਾਤ ਤੋਰਦੇ ਹਾਂ ਅੱਗੇ।